いいよ。<music> ਆ ਜੋ ਕੋਟ ਨੇ ਆਰਡਰ ਦਿੱਤੇ ਸੀ ਕਿ ਸੰਦੀਪ ਸਿੰਘ ਦਾ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ ਪਹਿਲਾਂ ਅੰਦਰੋਂ ਆਇਆ ਸੀ ਪਰ ਅੰਦਰ ਤੇ ਸਮਝੋ ਕਿ ਉਹਨਾਂ ਨੇ ਨਾ ਮਾਤਰੀ ਸੀ ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ ਨਾ ਦੋ ਦਿਨ ਰੋਟੀ ਖਵਾਈ ਉਹਨੂੰ ਰੋਟੀ ਦਿੱਤੀ ਤੇ ਨਾ ਉਹਨੂੰ ਪਾਣੀ ਦਿੱਤੀ ਕੁਛ ਵੀ ਨਹੀਂ ਦਿੱਤਾ ਫਿਰ ਉਸ ਤੋਂ ਬਾਅਦ ਕੋਟੀਆਂ ਦੇ ਵਿੱਚ ਉਹ ਜਿਹੜਾ ਜੇਲ੍ਹ ਦਾ ਸੁਪਰੀਂਡੈਂਟ ਉਹ ਚੇੜ ਆ ਕੇ ਰੱਖ ਦਿੱਤੀ ਕੋਈ ਕੋਈ ਸੁਣਵਾਈ ਇਹਨੇ ਕੀਤੀ 130 ਤੋਂ ਬਾਅਦ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪਤਾਲ ਦੇ ਵਿੱਚ ਬੋਰ ਬੈਠਾ ਹਾਂ ਹੁਣ ਦੇਖੋ ਕੀ ਜਵਾਬ ਦਿੰਦੇ ਜੀ ਡਾਕਟਰ ਸਾਹਿਬ ਕੋਈ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਨਾ ਵਕੀਲ ਸਾਹਿਬ ਅੰਦਰ ਕੀ ਨਾਮ ਆ ਗਿਆ ਜੀ ਕੀ ਕਹਿਣਾ ਚਾਹੁੰਗੇ ਕਿ ਜਿੰਨਾ ਤਿੰਨ ਮੁੰਲਾ ਜਿੰਨਾ ਨਾਲ ਲੜਾਈ ਹੁੰਦੀ ਉਹਨਾਂ ਦੇ ਇੱਥੇ ਇੱਕ ਬੰਦੇ ਦੀ ਡੈਥ ਹੋ ਗਈ ਦੇਖੋ ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ ਨਾਮ ਨੂੰ ਪਤਾ ਲੱਗਾ ਜੀ ਇਹਦੇ ਬਾਰੇ ਕਿ ਉਹ ਸਹੀ ਹੋ ਸਕਦਾ ਜਾਂ ਉਹਨੂੰ ਅੱਜ ਵੀ ਇੱਕ ਜਿਸ ਤਰ੍ਹਾਂ ਪੁਲਿਸ ਦਾ ਜਿਹੜੀ ਕਦੇ ਬਾਹਰਲੇ ਗੇਟ ਲੈ ਕੇ ਜਾਂਦੇ ਤੇ ਕੱਢਦੇ ਕਿਸੇ ਹੋਰ ਗੇਟ ਦਾ ਕੀ ਲੱਗ ਰਿਹਾ ਤਾ ਦੇਖੋ ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਹੈ ਜੀ ਪਰ ਡਾਕਟਰ ਜਿਹੜੇ ਆ ਨਾ ਡਾਕਟਰ ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਵੱਜ ਗਈਆਂ ਲਤਾਂ ਦੇ ਵਿੱਚ ਤੇ ਆ ਜਿਹੜਾ ਇਥੇ ਡੀਜੀਪੀ ਰਿਹਾ ਮੁੜ ਕੇ ਆਪਣੇ ਸਰਦੀਪ ਧਿਰਕ ਜੀ ਇਹ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਲਾਂ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ ਉਹਨੂੰ ਹਲਾਉਂਦਾ ਸੀ ਵਿੱਚ ਉਹਨੂੰ ਖਰੋਚਦਾ ਸੀ ਵਿੱਚ ਪਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਆ ਸੀ ਉਹਨੂੰ ਫਿਰ ਉਹਨੂੰ ਉਹ ਆਂਦਾ ਸੀ ਦੀ ਲੱਤ ਕੱਟੋ ਉਹਨੇ ਲੱਤ ਨਹੀਂ ਕੱਟੀ ਦੀ ਲੱਤ ਵੀ ਵਿਚਾਲੀ ਇਸ ਕਰਕੇ ਡਾਕਟਰ ਤੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ ਉਹਨਾਂ ਲਈ ਤੇ ਕੋਈ ਦੁਸ਼ਮਣ ਨਹੀਂ ਕੋਈ ਸੱਜਣ ਨਹੀਂ ਜੀ ਜੀ ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਆਇਆ ਤੇ ਉਹਨਾਂ ਨੇ ਸਹੀ ਕੀਤਾ ਉਹ ਇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬੁਕਤਾਂ ਸ਼ੱਕ ਨਹੀਂ ਕੀਤਾ ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹਾ ਰੋਲ ਬੜਾ ਅਜੀਬ ਤਰੀਕੇ ਨਾਲ ਬਾਹਰ ਠੀਕ ਜੀ ਖੁਸ਼ੀਆ ਜੀ ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸਟੂਡੈਂਟ ਜੇਲ ਨੇ ਹੂੰ ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸਟੂਡੈਂਟ ਜੇਲ ਨੇ ਲੈਣਾ ਜੀ ਇਹ ਬਾਇਸਡ ਨਹੀਂ ਹੋ ਸਕਦਾ ਦੋਵਾਂ ਪੱਖਾਂ ਦਾ ਕਰਾਸ ਜਿਹੜੀ ਆ ਵਰਸ਼ਨ ਦੋ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣਾ ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਹੂੰ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ ਕਿਤਾਂ ਦਾ ਤਦ ਤਰ ਜਿਹੜਾ ਕੀਤਾ ਗਿਆ ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰ ਕੋ ਕਹਿ ਰਿਹਾ ਉਹਨਾਂ ਦੇ ਕੇਸਾਂ ਦੀ ਵੀ ਬਿਆਦ ਵੀ ਵਗੈਰਾ ਕੀਤੀ ਗਈ ਆ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੇਸਾਂ ਤੋਂ ਫੜ ਕੇ ਕੀ ਹੋਵੇਗਾ ਬਿਆਦ ਵੀ ਕੀਤੀ ਹੋਊਗੀ ਪਰਿਵਾਰਕ ਮੈਂਬਰ ਕੱਲ ਮਿਲ ਕੇ ਆ ਹਰਜੀਪ ਮਿਲ ਕੇ ਆ ਅੰਮ੍ਰਿਤ ਨਾਲ ਜੀ ਤੇ ਜੋ ਕਹਿ ਰਹੇ ਨੇ ਉਹ ਠੀਕ ਹੈ ਕਿਉਂਕਿ ਉਹ ਗਲਤ ਤੇ ਕਹਿ ਨਹੀਂ ਰਹੇ ਅਜੇ ਤੇ ਕੋਈ ਇਹ ਨਹੀਂ ਨਾ ਕਿ ਕੋਈ ਮੈਨੀਪੂਲੇਸ਼ਨ ਕਰ ਲਿਓ ਤਜੋਦ ਨਾਲ ਉਹਨੇ ਉਹ ਦੱਸਿਆ ਉਹ ਜੋ ਉਹਨੇ ਦੱਸਿਆ ਉਹਨਾਂ ਬਾਹਰ ਨਾਲ ਜਿਸ ਤਰ੍ਹਾਂ ਜੇ ਡਾਕਟਰ ਤੁਸੀਂ ਕਹੋਗੇ ਜਿਹੜਾ ਮੈਡੀਕਲ ਚੈਕਅਪ ਲੈ ਕੇ ਆਇਆ ਸੀ ਇਸ ਸਬੰਧਤ ਕੀ ਆ ਸੰਦੀਪ ਦਾ ਜਿਹੜਾ ਮੈਡੀਕਲ ਕੋਡ ਦੇ ਆਰਡਰ ਦੇ ਤਹਿਤ ਹੋਇਆ ਜੀ ਤਿੰਨ ਡਾਕਟਰਸ ਦੇ ਬੋਰਡ ਨੇ ਕੀਤਾ ਉਹਦੇ ਵਿੱਚ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੈਡੀਸ਼ੀਅਨ ਡਾਕਟਰ ਪੂਨਮ ਧੀਰ ਸਰਜਨ ਔਰ ਮੈਂ ਸੀ ਐਸ ਫਿਜ਼ੀਸ਼ੀਅਨ ਅਸੀਂ ਉਹਨਾਂ ਦਾ ਮੈਡੀਕਲ ਕੀਤਾ ਜੋ ਵੀ ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ ਉਹ ਅਸੀਂ ਕੰਸਰਨਡ ਅਥਾਰਟिटीज ਨੂੰ ਦੇ ਦਾਂਗੇ ਕੋਈ ਇੰਜਰੀ ਵਗੈਰਾ ਜੇਕਰ ਉਹ ਹਲੇ ਕੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਿਆ ਨੇਚਰ ਆਫ ਇੰਜਰੀ ਆ ਜੋ ਕੁਝ ਵੀ ਹੈ ਉਹਦਾ ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਹੈ ਕੋਈ ਸਰਵਿਸ ਸਰਵਿਸ ਵਗੈਰਾ ਦੇ ਸਾਥ ਨਹੀਂ ਕੋਈ ਐਦਾਂ ਨਹੀਂ ਸੀ ਦੇਖੋ ਐ ਤਾਂ ਕੰਪਲੇਨ ਤਾਂ ਉਹਨਾਂ ਦੀ ਸੀਗੀ ਕਿ ਸੀਗਾ ਜੋ ਵੀ ਸੀਗਾ ਤੇ ਪਰ ਉਹ ਜਦ ਤੱਕ ਉਹ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ ਉਨੀ ਦੇਰ ਤੱਕ ਹਲੇ ਬੜਾ अर्ਲੀ ਸਟੇਜ ਹੈ ਕਿ ਅਸੀਂ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ ਜੀ